ਠੀਕ ਹੈ, ਸਾਡੇ ਬਲਾਕ Barnala ਦੇ ਵਿੱਚ ਮੈਂ ਰਿਟਰਨਿੰਗ ਅਫੀਸਰ ਹਾਂ ਜੀ। 80 ਬੂਥ ਹੈਗੇ ਨੇ, ਉਹਦੇ ਚੋਂ 67 ਪਾਰਟੀ ਸਾਡੀਆਂ ਕੰਪਲੀਟ ਹੋ ਗਈਆਂ ਨੇ, ਉਹ ਲੰਚ ਕਰ ਰਹੀਆਂ ਨੇ ਪਾਰਟੀਆਂ ਤੇ ਬਾਕੀ ਪਾਰਟੀਆਂ ਕੰਪਲੀਟ ਕਰਕੇ ਐਟ the ਅਰਲੀਐਸਟ ਅਸੀਂ ਭੇਜ ਦੇਵਾਂਗੇ। ਉਸ ਤੋਂ ਬਾਅਦ ਬੂਥ ਦੇ ਉੱਪਰ ਜਿਹੜੇ ਸਾਰੇ ਬੇਸਿਕ ਫੈਸਿਲਿਟੀਜ਼ ਨੇ, AMF ਹੈਗਾ ਸਾਰਾ, ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਸਾਰੀਆਂ ਪੂਰੀਆਂ ਹੈਗੀਆਂ ਨੇ ਜੀ। ਸਪੈਸ਼ਲੀ ਏਬਲਡ ਲਈ ਰੈਂਪ ਦਾ ਪ੍ਰਬੰਧ ਹੈ ਜੀ, ਵੀਲ ਚੇਅਰ ਦਾ ਪ੍ਰਬੰਧ ਹੈਗਾ, ਸਾਰੇ CCTV ਹੈ, ਵੀਡੀਓਗ੍ਰਾਫੀ ਹੈ। So free and fair election ਪੂਰੀ ਕਰਵਾਵਾਂਗੇ ਜੀ। ਸਾਰੀ ਟੀਮ ਦੇ ਲਈ ਅਸੀਂ ਪੂਰੀ ਐਫਰਟ ਕਰ ਰਹੇ ਹੈਗੇ ਜੀ। VOTING right ਹੈ ਜੀ, ਬਹੁਤ ਵੱਡਾ ਰਾਈਟ ਹੈ, VOTING right ਕਰਨਾ ਚਾਹੀਦਾ। ਜੇ ਆਪਾਂ ਪੁਰਾਣੀ ਹਿਸਟਰੀ ਦੇਖੀ, ਅੱਜ ਤੋਂ 100 ਸਾਲ ਪਹਿਲਾਂ, 200 ਸਾਲ ਪਹਿਲਾਂ VOTING right ਕਿੱਥੇ ਸੀਗੇ? ਸੋ ਇਸ ਕਰਕੇ VOTING rights ਆਪਾਂ ਨੂੰ ਮਿਲਿਆ ਤਾਂ ਸਾਰਿਆਂ ਨੂੰ VOTING right ਆਪਣਾ ਉਹ ਕਰਨਾ ਚਾਹੀਦਾ ਜੀ। ਬਹੁਤ ਇੰਪੋਰਟੈਂਟ ਰਾਈਟ ਹੈ। ਜੇ ਆਪਾਂ ਥੋੜ੍ਹਾ ਹਿਸਟੋਰੀਕਲ ਐਨਾਲਿਸਿਸ ਵੀ ਕਰ ਲਈਏ, ਇੰਡੀਆ ਇੱਕੋ ਇੱਕ ਸੀਗਾ ਜਿਹਨੇ ਇੰਡੀਪੈਂਡੈਂਸ ਤੋਂ ਬਾਅਦ ਮੇਲ ਫੀਮੇਲ ਸਭ ਨੂੰ VOTING right equally ਦਿੱਤੇ ਨੇ। ਜੇ ਵੈਸਟ ਦੀ ਹਿਸਟਰੀ, ਜਿੱਥੇ ਆਪਾਂ ਅੱਜ ਕੱਲ੍ਹ ਜ਼ਿਆਦਾ ਕੰਪੇਅਰ ਕਰਦੇ ਹਾਂ, ਵੈਸਟ ਦੀ ਹਿਸਟਰੀ ਤੁਸੀਂ UK ਦੀ ਦੇਖ ਲਓ, ਨਿਊਜ਼ੀਲੈਂਡ ਦੇਖ ਲਓ, ਹੋਰ ਬੜੀ ਜਗ੍ਹਾ ਦੇਖ ਲਓ ਤੁਸੀਂ, ਇਟਲੀ ਦੇਖ ਲਓ, ਜਰਮਨ ਦੀ ਗੱਲ ਦੇਖੋ, ਤਾਂ ਉੱਥੇ ਬਹੁਤ specific voting rights to classes, females ਨੂੰ ਲੇਟ ਦਿੱਤੇ ਗਏ, ਬਾਅਦ ਦੇ ਵਿੱਚ ਕੁਝ ਕਲਾਸਿਸ ਵੀ ਉਹਦੇ ਚੋਂ ਕੀਤੀਆਂ ਗਈਆਂ। ਸੋ ਇਸ ਕਰਕੇ ਵੀ ਆਰ ਲੱਕੀ ਵੀ ਆਪਣਾ ਕਨਸਟੀਟਿਊਸ਼ਨ ਇੰਨਾ ਸਟਰੋਂਗ ਹੈ ਸਾਰਿਆਂ ਦੇ ਲਈ। ਸੋ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਜੀ, VOTING ਸਾਰੇ ਆਪਦੇ ਆਪਦੇ VOTING rights ਕਰਨ ਜੀ ਤੇ ਆਪਣੀ ਡੈਮੋਕ੍ਰੇਸੀ ਨੂੰ ਸਟਰੋਂਗ ਕਰਨ ਜੀ। ਫ੍ਰੀ ਐਂਡ ਫੇਅਰ ਇਲੈਕਸ਼ਨ ਸਾਰੇ ਹੋਣਗੇ।
ਦੇਖੋ, ਜਿਹੜੇ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਆ ਇਹ ਚੋਣਾਂ ਹੋ ਰਹੀਆਂ, ਇਹ 14 ਦਸੰਬਰ ਨੂੰ ਜਿਹੜੀਆਂ VOTING ਹੋ ਰਹੀ ਹੈ, ਇਹਨਾਂ ਦੇ ਬੜੇ ਪੁਖਤੇ ਕੀ ਕਹਿੰਦੇ ਆ ਪੱਕੇ ਇੰਤਜ਼ਾਮ ਕੀਤੇ, ਅੱਛੇ ਇੰਤਜ਼ਾਮ ਕੀਤੇ ਆ ਔਰ ਫੋਰਸਿਸ ਸਾਡੇ ਕੋਲ ਸਫੀਸ਼ੀਐਂਟ ਹੈ ਔਰ ਸੀਨੀਅਰ ਅਫਸਰ ਦੇ ਹਦਾਇਤਾਂ, ਜੋ ਚੋਣ ਕਮਿਸ਼ਨ ਦੇ ਹਦਾਇਤਾਂ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਵਧੀਆ ਤਰੀਕੇ ਨਾਲ ਡਿਊਟੀ ਕਰਾਂਗੇ ਔਰ ਜਵਾਨਾਂ ਤੋਂ ਵਧੀਆ ਤਰੀਕੇ ਨਾਲ ਡਿਊਟੀ ਲਾਵਾਂਗੇ। ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਇਹ ਤੋਂ ਪਹਿਲਾਂ ਸਾਡੀ ਫਲੈਗ ਮਾਰਚ ਵੀ ਹੋਈ ਆ ਔਰ ਸਾਰੇ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਗਿਆ ਸੀਗਾ ਵੀ ਕੋਈ ਹੁੱਲੜਬਾਜ਼ੀ, ਕੋਈ ਇੱਦਾਂ ਤਮਾਸ਼ਬੀਨ ਬੰਦਾ, ਖਾਸ ਕਰਕੇ ਅਸੀਂ ਆਪਣੀ ਪੁਲਿਸ ਡਿਪਾਰਟਮੈਂਟ ਨੂੰ, ਜਿਹੜੇ ਸਾਡੇ ਮੁਲਾਜ਼ਮ ਹੈ, ਇਕੱਲੇ ਇਕੱਲੇ ਮੁਲਾਜ਼ਮ ਨੂੰ ਬਰੀਫ ਕੀਤਾ ਵੀ ਜਿਹੜੀ ਇਹ ਡਿਊਟੀ ਹੈ ਬੜੀ ਅਹਿਮ ਡਿਊਟੀ ਹੈ, ਇਹਦੇ ਵਿੱਚ ਕਦੀ ਵੀ ਕੋਈ ਕੁਤਾਹੀ ਨਾ, ਕੋਸ਼ਿਸ਼ ਨਾ ਕਰਿਓ ਔਰ ਵਧੀਆ ਤਰੀਕੇ ਨਾਲ ਡਿਊਟੀ ਕਰਨੀ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਫੋਰਸ ਕਰੀਬ ਸਾਡੇ ਕੋਲ ਹੈਗੀ ਹੈ ਜੀ 900 ਦੇ ਲਾਗੇ ਛਾਗੇ ਸਾਡੇ ਕੋਲ ਫੋਰਸ ਹੈ ਜੀ। ਔਰ ਜੀਓ ਸਾਹਿਬਾਨ, ਹਲਕਾ ਜੀਓ ਸਾਡੇ ਹੈਗੇ ਆ, ਬਕਾਇਦਾ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਆ ਤੇ ਅਸੀਂ ਇਹ ਪੂਰਾ ਇਲੈਕਸ਼ਨ ਵਿੱਚ ਪੂਰਾ ਆਪਣਾ ਯੋਗਦਾਨ, ਸਾਡੇ ਮੁਲਾਜ਼ਮਾਂ ਦਾ ਯੋਗਦਾਨ, ਪ੍ਰਸ਼ਾਸਨ ਦਾ ਯੋਗਦਾਨ ਔਰ ਵਧੀਆ ਆਪਾਂ ਇਲੈਕਸ਼ਨ ਕਰਾਂਗੇ।
ਸਰ, ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਸਾਰੀ ਪਬਲਿਕ ਨੂੰ ਔਰ ਆਪਣੇ ਮੁਲਾਜ਼ਮ, ਕਿਉਂਕਿ ਇਹ ਆਪਣੇ ਜਿਹੜੇ ਵੋਟਾਂ ਹੈ, ਬੜੇ ਆਰਾਮ ਦੇ ਨਾਲ ਆਪਣੀ VOTING ਕਰੋ ਔਰ ਡਿਸਪਲਿਨ 'ਚ ਰਹਿ ਕੇ ਲਾਈਨ ਵਾਈਜ਼, ਕੋਈ ਆਪਣੇ ਲੇਡੀ ਔਰ ਜੈਂਟਸ ਦੀ ਅਲੱਗ-ਅਲੱਗ ਲਾਈਨ ਲੱਗੀ ਹੋਈ ਆ ਔਰ ਇਹ ਜਿਹੜੇ ਇਹਦੇ ਫਾਲੋ ਕਰੋ ਇਸ ਆਪਣੀ ਜੋ ਹਦਾਇਤਾਂ ਹੈਗੀਆਂ ਤੇ ਆਰਾਮ ਨਾਲ ਆ ਕੇ ਆਪਣੀ VOTING ਕਰੋ, ਆਪਣੀ ਵੋਟਾਂ ਪਾਓ ਤੇ 5 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਇਹ ਕੰਮ ਖਤਮ ਕਰੋ।
ਠੀਕ ਹੈ, ਸਾਡੇ ਬਲਾਕ Barnala ਦੇ ਵਿੱਚ ਮੈਂ ਰਿਟਰਨਿੰਗ ਅਫੀਸਰ ਹਾਂ ਜੀ। 80 ਬੂਥ ਹੈਗੇ ਨੇ, ਉਹਦੇ ਚੋਂ 67 ਪਾਰਟੀ ਸਾਡੀਆਂ ਕੰਪਲੀਟ ਹੋ ਗਈਆਂ ਨੇ, ਉਹ ਲੰਚ ਕਰ ਰਹੀਆਂ ਨੇ ਪਾਰਟੀਆਂ ਤੇ ਬਾਕੀ ਪਾਰਟੀਆਂ ਕੰਪਲੀਟ ਕਰਕੇ ਐਟ the ਅਰਲੀਐਸਟ ਅਸੀਂ ਭੇਜ ਦੇਵਾਂਗੇ। ਉਸ ਤੋਂ ਬਾਅਦ ਬੂਥ ਦੇ ਉੱਪਰ ਜਿਹੜੇ ਸਾਰੇ ਬੇਸਿਕ ਫੈਸਿਲਿਟੀਜ਼ ਨੇ, AMF ਹੈਗਾ ਸਾਰਾ, ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਸਾਰੀਆਂ ਪੂਰੀਆਂ ਹੈਗੀਆਂ ਨੇ ਜੀ। ਸਪੈਸ਼ਲੀ ਏਬਲਡ ਲਈ ਰੈਂਪ ਦਾ ਪ੍ਰਬੰਧ ਹੈ ਜੀ, ਵੀਲ ਚੇਅਰ ਦਾ ਪ੍ਰਬੰਧ ਹੈਗਾ, ਸਾਰੇ CCTV ਹੈ, ਵੀਡੀਓਗ੍ਰਾਫੀ ਹੈ। So free and fair election ਪੂਰੀ ਕਰਵਾਵਾਂਗੇ ਜੀ। ਸਾਰੀ ਟੀਮ ਦੇ ਲਈ ਅਸੀਂ ਪੂਰੀ ਐਫਰਟ ਕਰ ਰਹੇ ਹੈਗੇ ਜੀ। VOTING right ਹੈ ਜੀ, ਬਹੁਤ ਵੱਡਾ ਰਾਈਟ ਹੈ, VOTING right ਕਰਨਾ ਚਾਹੀਦਾ। ਜੇ ਆਪਾਂ ਪੁਰਾਣੀ ਹਿਸਟਰੀ ਦੇਖੀ, ਅੱਜ ਤੋਂ 100 ਸਾਲ ਪਹਿਲਾਂ, 200 ਸਾਲ ਪਹਿਲਾਂ VOTING right ਕਿੱਥੇ ਸੀਗੇ? ਸੋ ਇਸ ਕਰਕੇ VOTING rights ਆਪਾਂ ਨੂੰ ਮਿਲਿਆ ਤਾਂ ਸਾਰਿਆਂ ਨੂੰ VOTING right ਆਪਣਾ ਉਹ ਕਰਨਾ ਚਾਹੀਦਾ ਜੀ, ਬਹੁਤ ਇੰਪੋਰਟੈਂਟ ਰਾਈਟ ਹੈ। ਜੇ ਆਪਾਂ ਥੋੜ੍ਹਾ ਹਿਸਟੋਰੀਕਲ ਐਨਾਲਿਸਿਸ ਵੀ ਕਰ ਲਈਏ, ਇੰਡੀਆ ਇੱਕੋ ਇੱਕ ਸੀਗਾ ਜਿਹਨੇ ਇੰਡੀਪੈਂਡੈਂਸ ਤੋਂ ਬਾਅਦ ਮੇਲ ਫੀਮੇਲ ਸਭ ਨੂੰ VOTING right equally ਦਿੱਤੇ ਨੇ। ਜੇ ਵੈਸਟ ਦੀ ਹਿਸਟਰੀ, ਜਿੱਥੇ ਆਪਾਂ ਅੱਜ ਕੱਲ੍ਹ ਜ਼ਿਆਦਾ ਕੰਪੇਅਰ ਕਰਦੇ ਹਾਂ, ਵੈਸਟ ਦੀ ਹਿਸਟਰੀ ਤੁਸੀਂ UK ਦੀ ਦੇਖ ਲਓ, ਨਿਊਜ਼ੀਲੈਂਡ ਦੇਖ ਲਓ, ਹੋਰ ਬੜੀ ਜਗ੍ਹਾ ਦੇਖ ਲਓ ਤੁਸੀਂ, ਇਟਲੀ ਦੇਖ ਲਓ, ਜਰਮਨ ਦੀ ਗੱਲ ਦੇਖੋ, ਤਾਂ ਉੱਥੇ ਬਹੁਤ specific voting rights to classes, females ਨੂੰ ਲੈਣ ਦਿੱਤੇ ਗਏ। ਬਾਅਦ ਦੇ ਵਿੱਚ ਕੁਝ ਕਲਾਸਿਸ ਵੀ ਉਹਦੇ ਚੋਂ ਕੀਤੀਆਂ ਗਈਆਂ। ਸੋ ਇਸ ਕਰਕੇ ਵੀ ਆਰ ਲੱਕੀ ਵੀ ਆਪਣਾ ਕੰਸਟੀਟਿਊਸ਼ਨ ਇੰਨਾ ਸਟਰੋਂਗ ਹੈ ਸਾਰਿਆਂ ਦੇ ਲਈ। ਸੋ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਜੀ, VOTING ਸਾਰੇ ਆਪਦੇ ਆਪਦੇ VOTING rights ਕਰਨ ਜੀ ਤੇ ਆਪਣੀ ਡੈਮੋਕ੍ਰੇਸੀ ਨੂੰ ਸਟਰੋਂਗ ਕਰਨ ਜੀ। ਫ੍ਰੀ ਐਂਡ ਫੇਅਰ ਇਲੈਕਸ਼ਨ ਸਾਰੇ ਹੋਣਗੇ।
ਦੇਖੋ, ਜਿਹੜੇ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਆ ਇਹ ਚੋਣਾਂ ਹੋ ਰਹੀਆਂ, ਇਹ 14 ਦਸੰਬਰ ਨੂੰ ਜਿਹੜੀਆਂ VOTING ਹੋ ਰਹੀ ਹੈ, ਇਹਨਾਂ ਦੇ ਬੜੇ ਪੁਖਤੇ ਕੀ ਕਹਿੰਦੇ ਆ ਪੱਕੇ ਇੰਤਜ਼ਾਮ ਕੀਤੇ, ਅੱਛੇ ਇੰਤਜ਼ਾਮ ਕੀਤੇ ਆ ਔਰ ਫੋਰਸਿਸ ਸਾਡੇ ਕੋਲ ਸਫੀਸ਼ੀਐਂਟ ਹੈ ਔਰ ਸੀਨੀਅਰ ਅਫਸਰ ਦੇ ਹਦਾਇਤਾਂ, ਜੋ ਚੋਣ ਕਮਿਸ਼ਨ ਦੇ ਹਦਾਇਤਾਂ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਵਧੀਆ ਤਰੀਕੇ ਨਾਲ ਡਿਊਟੀ ਕਰਾਂਗੇ ਔਰ ਜਵਾਨਾਂ ਤੋਂ ਵਧੀਆ ਤਰੀਕੇ ਨਾਲ ਡਿਊਟੀ ਲਾਵਾਂਗੇ। ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਇਹ ਤੋਂ ਪਹਿਲਾਂ ਸਾਡੀ ਫਲੈਗ ਮਾਰਚ ਵੀ ਹੋਈ ਆ ਔਰ ਸਾਰੇ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਗਿਆ ਸੀਗਾ ਵੀ ਕੋਈ ਹੁੱਲੜਬਾਜ਼ੀ, ਕੋਈ ਇੱਦਾਂ ਤਮਾਸ਼ਬੀਨ ਬੰਦਾ, ਖਾਸ ਕਰਕੇ ਅਸੀਂ ਆਪਣੀ ਪੁਲਿਸ ਡਿਪਾਰਟਮੈਂਟ ਨੂੰ, ਜਿਹੜੇ ਸਾਡੇ ਮੁਲਾਜ਼ਮ ਹੈ, ਇਕੱਲੇ ਇਕੱਲੇ ਮੁਲਾਜ਼ਮ ਨੂੰ ਬਰੀਫ ਕੀਤਾ ਵੀ ਜਿਹੜੀ ਇਹ ਡਿਊਟੀ ਹੈ ਬੜੀ ਅਹਿਮ ਡਿਊਟੀ ਹੈ, ਇਹਦੇ ਵਿੱਚ ਕਦੀ ਵੀ ਕੋਈ ਕੁਤਾਹੀ ਨਾ, ਕੋਸ਼ਿਸ਼ ਨਾ ਕਰਿਓ ਔਰ ਵਧੀਆ ਤਰੀਕੇ ਨਾਲ ਡਿਊਟੀ ਕਰਨੀ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਫੋਰਸ ਕਰੀਬ ਸਾਡੇ ਕੋਲ ਹੈਗੀ ਹੈ ਜੀ 900 ਦੇ ਲਾਗੇ ਛਾਗੇ ਸਾਡੇ ਕੋਲ ਫੋਰਸ ਹੈ ਜੀ। ਔਰ ਜੀਓ ਸਾਹਿਬਾਨ, ਹਲਕਾ ਜੀਓ ਸਾਡੇ ਹੈਗੇ ਆ, ਬਕਾਇਦਾ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਆ।
ਤੇ ਅਸੀਂ ਇਹ ਪੂਰਾ ਇਲੈਕਸ਼ਨ ਵਿੱਚ ਪੂਰਾ ਆਪਣਾ ਯੋਗਦਾਨ, ਸਾਡੇ ਮੁਲਾਜ਼ਮਾਂ ਦਾ ਯੋਗਦਾਨ, ਪ੍ਰਸ਼ਾਸਨ ਦਾ ਯੋਗਦਾਨ ਔਰ ਵਧੀਆ ਆਪਾਂ ਇਲੈਕਸ਼ਨ ਕਰਾਂਗੇ।
ਸਰ, ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਸਾਰੀ ਪਬਲਿਕ ਨੂੰ ਔਰ ਆਪਣੇ ਮੁਲਾਜ਼ਮ, ਕਿਉਂਕਿ ਇਹ ਆਪਣੇ ਜਿਹੜੇ ਵੋਟਾਂ ਹੈ, ਬੜੇ ਆਰਾਮ ਦੇ ਨਾਲ ਆਪਣੀ VOTING ਕਰੋ ਔਰ ਡਿਸਪਲਿਨ 'ਚ ਰਹਿ ਕੇ ਲਾਈਨ ਵਾਈਜ਼, ਕੋਈ ਆਪਣੇ ਲੇਡੀ ਔਰ ਜੈਂਟਸ ਦੀ ਅਲੱਗ-ਅਲੱਗ ਲਾਈਨ ਲੱਗੀ ਹੋਈ ਆ ਔਰ ਇਹ ਜਿਹੜੇ ਇਹਦੇ ਫਾਲੋ ਕਰੋ ਇਸ ਆਪਣੀ ਜੋ ਹਦਾਇਤਾਂ ਹੈਗੀਆਂ ਤੇ ਆਰਾਮ ਨਾਲ ਆ ਕੇ ਆਪਣੀ VOTING ਕਰੋ, ਆਪਣੀ ਵੋਟਾਂ ਪਾਓ ਤੇ 5 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਇਹ ਕੰਮ ਖਤਮ ਕਰੋ।
ਠੀਕ ਹੈ, ਸਾਡੇ ਬਲਾਕ Barnala ਦੇ ਵਿੱਚ ਮੈਂ ਰਿਟਰਨਿੰਗ ਅਫੀਸਰ ਹਾਂ ਜੀ। 80 ਬੂਥ ਹੈਗੇ ਨੇ, ਉਹਦੇ ਚੋਂ 67 ਪਾਰਟੀ ਸਾਡੀਆਂ ਕੰਪਲੀਟ ਹੋ ਗਈਆਂ ਨੇ, ਉਹ ਲੰਚ ਕਰ ਰਹੀਆਂ ਨੇ ਪਾਰਟੀਆਂ ਤੇ ਬਾਕੀ ਪਾਰਟੀਆਂ ਕੰਪਲੀਟ ਕਰਕੇ ਐਟ the ਅਰਲੀਐਸਟ ਅਸੀਂ ਭੇਜ ਦੇਵਾਂਗੇ। ਉਸ ਤੋਂ ਬਾਅਦ ਬੂਥ ਦੇ ਉੱਪਰ ਜਿਹੜੇ ਸਾਰੇ ਬੇਸਿਕ ਫੈਸਿਲਿਟੀਜ਼ ਨੇ, AMF ਹੈਗਾ ਸਾਰਾ, ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਸਾਰੀਆਂ ਪੂਰੀਆਂ ਹੈਗੀਆਂ ਨੇ ਜੀ। ਸਪੈਸ਼ਲੀ ਏਬਲਡ ਲਈ ਰੈਂਪ ਦਾ ਪ੍ਰਬੰਧ ਹੈ ਜੀ, ਵੀਲ ਚੇਅਰ ਦਾ ਪ੍ਰਬੰਧ ਹੈਗਾ, ਸਾਰੇ CCTV ਹੈ, ਵੀਡੀਓਗ੍ਰਾਫੀ ਹੈ। ਸੋ ਫ੍ਰੀ ਐਂਡ ਫੇਅਰ ਇਲੈਕਸ਼ਨ ਪੂਰੀ ਕਰਵਾਵਾਂਗੇ ਜੀ। ਸਾਰੀ ਟੀਮ ਦੇ ਲਈ ਅਸੀਂ ਪੂਰੀ ਐਫਰਟ ਕਰ ਰਹੇ ਹੈਗੇ ਜੀ। VOTING right ਹੈ ਜੀ, ਬਹੁਤ ਵੱਡਾ ਰਾਈਟ ਹੈ, VOTING right ਕਰਨਾ ਚਾਹੀਦਾ। ਜੇ ਆਪਾਂ ਪੁਰਾਣੀ ਹਿਸਟਰੀ ਦੇਖੀ, ਅੱਜ ਤੋਂ 100 ਸਾਲ ਪਹਿਲਾਂ, 200 ਸਾਲ ਪਹਿਲਾਂ VOTING right ਕਿੱਥੇ ਸੀਗੇ? ਸੋ ਇਸ ਕਰਕੇ VOTING rights ਆਪਾਂ ਨੂੰ ਮਿਲਿਆ ਤਾਂ ਸਾਰਿਆਂ ਨੂੰ VOTING right ਆਪਣਾ ਉਹ ਕਰਨਾ ਚਾਹੀਦਾ ਜੀ, ਬਹੁਤ ਇੰਪੋਰਟੈਂਟ ਰਾਈਟ ਹੈ। ਜੇ ਆਪਾਂ ਥੋੜਾ ਹਿਸਟੋਰੀਕਲ ਐਨਾਲਿਸਿਸ ਵੀ ਕਰ ਲਈਏ, ਇੰਡੀਆ ਇੱਕੋ ਇੱਕ ਸੀਗਾ ਜਿਹਨੇ ਇੰਡੀਪੈਂਡੈਂਸ ਤੋਂ ਬਾਅਦ ਮੇਲ ਫੀਮੇਲ ਸਭ ਨੂੰ VOTING right equally ਦਿੱਤੇ ਨੇ। ਜੇ ਵੈਸਟ ਦੀ ਹਿਸਟਰੀ, ਜਿੱਥੇ ਆਪਾਂ ਅੱਜ ਕੱਲ੍ਹ ਜ਼ਿਆਦਾ ਕੰਪੇਅਰ ਕਰਦੇ ਹਾਂ, ਵੈਸਟ ਦੀ ਹਿਸਟਰੀ ਤੁਸੀਂ ਯੂਕੇ ਦੀ ਦੇਖ ਲਓ, ਨਿਊਜ਼ੀਲੈਂਡ ਦੇਖ ਲਓ, ਹੋਰ ਬੜੀ ਜਗ੍ਹਾ ਦੇਖ ਲਓ ਤੁਸੀਂ, ਇਟਲੀ ਦੇਖ ਲਓ, ਜਰਮਨ ਦੀ ਗੱਲ ਦੇਖੋ, ਤਾਂ ਉੱਥੇ ਬਹੁਤ specific voting rights to classes, females ਨੂੰ ਲੇਟ ਦਿੱਤੇ ਗਏ, ਬਾਅਦ ਦੇ ਵਿੱਚ ਕੁਝ ਕਲਾਸਿਸ ਵੀ ਉਹਦੇ ਚੋਂ ਕੀਤੀਆਂ ਗਈਆਂ। ਸੋ ਇਸ ਕਰਕੇ ਵੀ ਆਰ ਲੱਕੀ ਵੀ ਆਪਣਾ ਕਨਸਟੀਟਿਊਸ਼ਨ ਇੰਨਾ ਸਟਰੋਂਗ ਹੈ ਸਾਰਿਆਂ ਦੇ ਲਈ। ਸੋ ਇਹੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਜੀ, VOTING ਸਾਰੇ ਆਪਦੇ ਆਪਦੇ VOTING rights ਕਰਨ ਜੀ ਤੇ ਆਪਣੀ ਡੈਮੋਕ੍ਰੇਸੀ ਨੂੰ ਸਟਰੋਂਗ ਕਰਨ ਜੀ। ਫ੍ਰੀ ਐਂਡ ਫੇਅਰ ਇਲੈਕਸ਼ਨ ਸਾਰੇ ਹੋਣਗੇ।
ਦੇਖੋ, ਜਿਹੜੇ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਆ ਇਹ ਚੋਣਾਂ ਹੋ ਰਹੀਆਂ, ਇਹ 14 ਦਸੰਬਰ ਨੂੰ ਜਿਹੜੀਆਂ VOTING ਹੋ ਰਹੀ ਹੈ, ਇਹਨਾਂ ਦੇ ਬੜੇ ਪੁਖਤੇ ਕੀ ਕਹਿੰਦੇ ਆ ਪੱਕੇ ਇੰਤਜ਼ਾਮ ਕੀਤੇ, ਅੱਛੇ ਇੰਤਜ਼ਾਮ ਕੀਤੇ ਆ ਔਰ ਫੋਰਸਿਸ ਸਾਡੇ ਕੋਲ ਸਫੀਸ਼ੀਐਂਟ ਹੈ ਔਰ ਸੀਨੀਅਰ ਅਫਸਰ ਦੇ ਹਦਾਇਤਾਂ, ਜੋ ਚੋਣ ਕਮਿਸ਼ਨ ਦੇ ਹਦਾਇਤਾਂ, ਉਹਨੂੰ ਮੁੱਖ ਰੱਖਦੇ ਹੋਏ ਅਸੀਂ ਵਧੀਆ ਤਰੀਕੇ ਨਾਲ ਡਿਊਟੀ ਕਰਾਂਗੇ ਔਰ ਜਵਾਨਾਂ ਤੋਂ ਵਧੀਆ ਤਰੀਕੇ ਨਾਲ ਡਿਊਟੀ ਲਾਵਾਂਗੇ ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਇਹ ਤੋਂ ਪਹਿਲਾਂ ਸਾਡੀ ਫਲੈਗ ਮਾਰਚ ਵੀ ਹੋਈ ਆ ਔਰ ਸਾਰੇ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਗਿਆ ਸੀਗਾ ਵੀ ਕੋਈ ਹੁੱਲੜਬਾਜੀ, ਕੋਈ ਇੱਦਾਂ ਤਮਾਸ਼ਬੀਨ ਬੰਦਾ, ਖਾਸ ਕਰਕੇ ਅਸੀਂ ਆਪਣੀ ਪੁਲਿਸ ਡਿਪਾਰਟਮੈਂਟ ਨੂੰ, ਜਿਹੜੇ ਸਾਡੇ ਮੁਲਾਜ਼ਮ ਹੈ, ਇਕੱਲੇ ਇਕੱਲੇ ਮੁਲਾਜ਼ਮ ਨੂੰ ਬਰੀਫ ਕੀਤਾ ਵੀ ਜਿਹੜੀ ਇਹ ਡਿਊਟੀ ਹੈ ਬੜੀ ਅਹਿਮ ਡਿਊਟੀ ਹੈ, ਇਹਦੇ ਵਿੱਚ ਕਦੀ ਵੀ ਕੋਈ ਕੁਤਾਹੀ ਨਾ ਕੋਸ਼ਿਸ਼ ਨਾ ਕਰਿਓ ਔਰ ਵਧੀਆ ਤਰੀਕੇ ਨਾਲ ਡਿਊਟੀ ਕਰਨੀ।
ਸਰ, ਕਿੰਨੀ ਫੋਰਸ ਲਗਾਈ ਗਈ ਹੈ ਜੀ?
ਫੋਰਸ ਕਰੀਬ ਸਾਡੇ ਕੋਲ ਹੈਗੀ ਹੈ ਜੀ 900 ਦੇ ਲਾਗੇ ਛਾਗੇ ਸਾਡੇ ਕੋਲ ਫੋਰਸ ਹੈ ਜੀ, ਔਰ ਜੀਓ ਸਾਹਿਬਾਨ, ਹਲਕਾ ਜੀਓ ਸਾਡੇ ਹੈਗੇ ਆ, ਬਕਾਇਦਾ ਬਹੁਤ ਅੱਛੇ ਅਰੇਂਜਮੈਂਟ ਕੀਤੇ ਗਏ ਆ ਤੇ ਅਸੀਂ ਇਹ ਪੂਰਾ ਇਲੈਕਸ਼ਨ ਵਿੱਚ ਪੂਰਾ ਆਪਣਾ ਯੋਗਦਾਨ, ਸਾਡੇ ਮੁਲਾਜ਼ਮਾਂ ਦਾ ਯੋਗਦਾਨ, ਪ੍ਰਸ਼ਾਸਨ ਦਾ ਯੋਗਦਾਨ ਔਰ ਵਧੀਆ ਆਪਾਂ ਇਲੈਕਸ਼ਨ ਕਰਾਂਗੇ।
ਸਰ, ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਸਾਰੀ ਪਬਲਿਕ ਨੂੰ ਔਰ ਆਪਣੇ ਮੁਲਾਜ਼ਮ, ਕਿਉਂਕਿ ਇਹ ਆਪਣੇ ਜਿਹੜੇ ਵੋਟਾਂ ਹੈ, ਬੜੇ ਆਰਾਮ ਦੇ ਨਾਲ ਆਪਣੀ VOTING ਕਰੋ ਔਰ ਡਿਸਪਲਿਨ 'ਚ ਰਹਿ ਕੇ ਲਾਈਨ ਵਾਈਜ਼, ਕੋਈ ਆਪਣੇ ਲੇਡੀ ਔਰ ਜੈਂਟਸ ਦੀ ਅਲੱਗ-ਅਲੱਗ ਲਾਈਨ ਲੱਗੀ ਹੋਈ ਆ ਔਰ ਇਹ ਜਿਹੜੇ ਇਹਦੇ ਫਾਲੋ ਕਰੋ ਇਸ ਆਪਣੀ ਜੋ ਹਦਾਇਤਾਂ ਹੈਗੀਆਂ ਤੇ ਆਰਾਮ ਨਾਲ ਆ ਕੇ ਆਪਣੀ VOTING ਕਰੋ, ਆਪਣੀ ਵੋਟਾਂ ਪਾਓ ਤੇ 5 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਇਹ ਕੰਮ ਖਤਮ ਕਰੋ।